ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਕੰਮ ਹੈਗਾ ਜੀ, ਇੱਕ ਤਾਂ ਆਪਾਂ ਸਾਫ਼ ਸਫਾਈ ਕਰਨੀ ਆ ਖੇਤ ਦੀ ਤੇ ਦੂਜੀ ਆਪਾਂ ਕਰਨੀ ਜੀ ਰੁੱਖਾਂ ਦੀ ਕਟਾਈ। ਉਹਦੇ ਵਾਸਤੇ ਆ ਸਮਾਨ ਮੈਂ ਲਿਆਂਦਾ ਸਾਰਾ। ਆ ਤੰਗਲੀ ਲਿਆਂਦੀ, ਇਹਨੂੰ ਤੰਗਲੀ ਕਹਿੰਦੇ ਅਸੀਂ ਪੰਜਾਬੀ 'ਚ, ਇਹਨੂੰ ਆਰੀ, ਇਹ ਵਾਲੇ ਦੋਨੇ ਹੈਗੇ ਦਾਤਰ। ਉਹ ਹੈਗੀ ਡੱਬੀ, ਜਿਹੜਾ ਵੇਸਟ ਹੋਊਗਾ ਉਹਨੂੰ ਆਪਾਂ ਅੱਗ ਲਾ ਦੇਣੀ ਆ। ਤੇ ਤੰਗਲੀ ਦੇ ਨਾਲ ਆਪਾਂ ਸਾਰਾ ਜਿਹੜਾ ਇੱਧਰ ਆ ਘਾਹ ਵਗੈਰਾ ਇਹਨੂੰ ਇਕੱਠਾ ਕਰਾਂਗੇ, ਜਿੰਨੇ ਵੀ ਪੱਤੇ ਆ, ਪੱਤਿਆਂ ਨੂੰ ਤਾਂ ਆਪਾਂ ਸਾਈਡ ਕਰ ਲਵਾਂਗੇ, ਉਹਦੀ ਆਪਾਂ ਕਿਉਂਕਿ ਖਾਦ ਬਣਾ ਲਈਦੀ ਆ ਔਰਗੈਨਿਕ। ਤੇ ਬਾਕੀ ਜਿੰਨਾ ਵੇਸਟੇਜ ਆ ਇਹਨੂੰ ਸਾਰੇ ਨੂੰ ਆਪਾਂ ਅੱਗ ਲਗਾ ਦੇਣੀ ਆ ਤੇ ਜਿਹੜੀ ਇਹਦੇ ਚੋਂ ਸਵਾਹ ਨਿਕਲੂਗੀ ਉਹਦੀ ਜਿਹੜੀ ਆ ਕੁਦਰਤੀ ਤੌਰ ਤੇ ਪੋਟਾਸ਼ ਜਿਹੜੀ ਖੇਤ ਦੇ ਵਿੱਚ ਪੈ ਜਾਣੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਇਹ ਰੁੱਖ ਵਾ, ਇਹ ਰੋਡ ਸਾਈਡ ਲਗਾਏ ਹੋਏ ਆ ਇਸ ਕਰਕੇ ਕਿਉਂਕਿ ਜਦੋਂ ਵੀ ਇੱਥੋਂ ਦੀ ਕੋਈ ਟਰਾਲੀ ਵਗੈਰਾ ਲੰਘਦੀ ਹੈ ਨਾ ਤੇ ਉਹ ਸਾਡੀਆਂ ਥੰਮੀਆਂ ਜਿਹੜੀਆਂ ਤੋੜ ਜਾਂਦੀ ਆ। ਇਸ ਕਰਕੇ ਰੋਡ ਰੋਡ ਸਾਈਡ ਲਗਾਏ ਹੋਏ ਆ ਰੁੱਖ। ਸਰਦੀਆਂ ਨੂੰ ਆਪਾਂ ਸਾਰੇ ਕੱਟ ਦਈਦੇ ਆ ਤੇ ਗਰਮੀਆਂ ਨੂੰ ਫਿਰ ਇਹ ਇੱਦਾਂ ਹੀ ਰਹਿੰਦੇ ਆ। ਤੇ ਸਰਦੀਆਂ ਨੂੰ ਇਹਦਾ ਜਿੱਦਾਂ ਬਾਲਣ ਵਗੈਰਾ ਬਣ ਜਾਂਦਾ, ਉਹ ਕੰਮ ਆ ਜਾਂਦਾ। ਤੇ ਜਿਹੜੇ ਇਹਦੇ ਡੰਡੇ ਹੁੰਦੇ ਆ ਉਹ ਆਪਾਂ ਬੇਰੀਆਂ ਦੇ ਜਿਹੜੇ ਟਾਹਣੀਆਂ ਦੇ ਥੱਲੇ ਦੇਣ ਨੂੰ ਉੱਥੇ ਰੱਖਣੇ ਆ। ਤੇ ਇਹਨਾਂ ਦੀ ਆਪਾਂ ਨਾਲੋਂ ਨਾਲ ਹੀ ਹੁਣ ਕਟਾਈ ਕਰ ਲੈਣੀ ਆ, ਜਿਹੜੇ ਟਾਹਣੀਆਂ ਉਹਦੇ ਬੇਰੀ ਥੱਲੇ ਦੇਣੀਆਂ ਹੁੰਦੀਆਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬੇਰੀ ਬਹੁਤ ਕੱਚੀ ਹੁੰਦੀ ਆ, ਇਸ ਕਰਕੇ ਉਹਦੇ ਥੰਮੀਆਂ ਦੇਣੀਆਂ ਪੈਂਦੀਆਂ ਟਾਹਣੀਆਂ ਥੱਲੇ। ਜਦੋਂ ਉਹਨਾਂ ਦਾ ਬੇਰੀਆਂ ਬੇਰਾਂ ਨਾਲ ਭਾਰ ਜ਼ਿਆਦਾ ਹੋ ਜਾਂਦਾ ਨਾ, ਫਿਰ ਟਾਹਣੀਆਂ ਟੁੱਟ ਜਾਂਦੀਆਂ। ਤੇ ਹੁਣ ਲੱਗੀ ਸੀ ਮੈਂ ਕੱਟਣ ਪਹਿਲਾਂ, ਫਿਰ ਅੱਗੇ ਆਪਾਂ ਤੁਹਾਨੂੰ ਨਾਲ ਨਾਲ ਵੀਡੀਓ 'ਚ ਦਿਖਾਉਂਦੇ ਕਿ ਆਪਾਂ ਕੀ ਕੀ ਕੰਮ ਕੀਤਾ ਵਾ ਅੱਜ। ਕਿਉਂਕਿ ਸਬਜ਼ੀ ਲਗਾਣੀ ਤੋੜਨੀ ਤਾਂ ਬਹੁਤ ਆਸਾਨ ਆ, ਲੇਕਿਨ ਇਹਦੇ ਪਿੱਛੇ ਜਿਹੜਾ ਕੰਮ ਹੁੰਦਾ ਆ ਖੇਤ ਦੇ ਵਿੱਚ ਬੀਜਣੀ, ਪਾਣੀ ਦੇਣਾ, ਕਿਆਰੀਆਂ ਬਣਾਉਣੀਆਂ, ਖੇਤ ਨੂੰ ਵਾਹੁਣਾ, ਸਾਫ਼ ਸਫਾਈ, ਤੁਸੀਂ ਦੇਖ ਸਕਦੇ ਹੋ ਕਿੰਨਾ ਖਲਾਰਾ ਪਿਆ ਹੋਇਆ। ਇਹ ਸਾਰਾ ਆਪਾਂ ਸਾਫ਼ ਕਰਨਾ ਆ ਅੱਜ ਤੇ ਕਰਦੇ ਆ ਹੁਣ ਸ਼ੁਰੂ। ਸਭ ਤੋਂ ਪਹਿਲਾਂ ਇਹਨਾਂ ਨੂੰ ਰੁੱਖਾਂ ਨੂੰ ਕੱਟਦੇ ਆ। ਆ ਲੈ ਲਿਆ ਜੀ ਮੈਂ ਦਾਤਰ ਤੇ ਇੱਧਰ ਲੱਗ ਗਏ ਅਸੀਂ ਕਟਾਈ ਕਰਨ ਇਹਨਾਂ ਦੀ। ਅਸੀਂ ਜ਼ਿਆਦਾਤਰ ਕੰਮ ਜਿਹੜਾ ਆਪ ਹੀ ਕਰਦੇ ਆ, ਮਤਲਬ ਕਦੀ ਵੀ ਕੋਈ ਕੰਮ ਜਿਹੜਾ ਕਰਵਾਇਆ ਨਹੀਂ ਅਸੀਂ ਪੈਸੇ ਦੇ ਕੇ। ਆਪਣੀ ਮਿਹਨਤ ਆ ਹੱਥਾਂ ਦੀ ਇਹ, ਤੇ ਇਹਦੇ ਵਿੱਚ ਤਾਂ ਕੋਈ ਸੰਗ ਸ਼ਰਮ ਵਾਲੀ ਗੱਲ ਮੈਨੂੰ ਨਹੀਂ ਲੱਗਦੀ। ਪਰ ਕਈ ਕਹਿ ਦਿੰਦੇ ਆ ਸਾਨੂੰ ਵੀ ਤੁਸੀਂ ਕਰਵਾ ਲੈਣਾ ਸੀ। ਤੇ ਐਕਸਰਸਾਈਜ਼ ਤੇ ਵੀ ਆਪਾਂ ਦੋ ਦੋ ਤਿੰਨ ਤਿੰਨ ਘੰਟੇ ਲਾਉਂਦੇ ਆ, ਤੇ ਪਰ ਇਹ ਐਕਸਰਸਾਈਜ਼ ਜਿਹੜੀ ਸਭ ਤੋਂ ਵਧੀਆ ਆ। ਬਹੁਤ ਆਸਾਨੀ ਨਾਲ ਕੱਟੇ ਜਾਂਦੇ, ਇੱਦਾਂ ਦੇਖਣ ਨੂੰ ਹੀ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਕੰਮ ਹੋਣਾ ਆ। ਬਸ ਇਸ ਤਰ੍ਹਾਂ ਤੁਸੀਂ ਆਹ ਦੋ ਤਿੰਨ ਮਾਰੋ, ਬਸ ਟਾਹਣੀ ਜਿਹੜੀ ਆ ਉਹ ਟੁੱਟ ਜਾਣੀ ਆ। ਇਸੇ ਤਰ੍ਹਾਂ ਹੀ ਮੈਂ ਸਾਰੇ ਪਹਿਲਾਂ ਕੱਟ ਲਵਾਂ, ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਪਣੇ ਇੱਕ ਆਪਣੇ ਕੋਲ ਨਿੰਮ, ਉਹ ਦੂਸਰੀ ਆ ਨਿੰਮ ਵੀ ਆ, ਉਹਦੀ ਨਹੀਂ ਆਪਾਂ ਕਟਾਈ ਕਰਨੀ, ਕਿਉਂਕਿ ਨਿੰਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕਿੰਨੀ ਜ਼ਰੂਰੀ ਆ ਖੇਤੀ ਦੇ ਵਿੱਚ ਵੀ, ਤੇ ਦੂਜਾ ਆਪਾਂ ਉਹਨੂੰ ਖਾਣ ਦੀ ਵਰਤੋਂ ਵੀ ਉਹਦੀ ਕਰਦੇ ਆ। ਤੇ ਉਹਦਾ ਆਪਾਂ ਇੱਕ ਹੁਣ ਬਣਾਉਣਾ ਔਰਗੈਨਿਕ ਫਰਟੀਲਾਈਜ਼ਰ, ਉਹਦੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਇੱਕ ਦੋ ਦਿਨ ਦੇ ਵਿੱਚ।
ਸਭ ਤੋਂ ਪਹਿਲਾਂ ਹੁਣ ਆਪਾਂ ਕਟਾਈ ਕਰ ਲਈਏ। ਬਸ ਇਸੇ ਤਰ੍ਹਾਂ ਹੀ ਟਾਹਣੀਆਂ ਜਿਹੜੀਆਂ ਆਪਾਂ ਇਹਦੀਆਂ ਸਾਰੀਆਂ ਹੀ ਕੱਟ ਦੇਣੀਆਂ, ਇੱਥੋਂ ਤੱਕ ਛੱਡਣਾ ਇਹਨੂੰ ਆ ਮੁੱਢ ਤੱਕ ਬਸ। ਬਾਕੀ ਸਾਰਾ ਹੀ ਤੁਸੀਂ ਦੇਖੋ ਉੱਪਰ ਤੱਕ ਜਿਹੜੀਆਂ ਟਾਹਣੀਆਂ ਨਾ ਉਹ ਕੱਟ ਦੇਣੀਆਂ ਆ। ਬਸ ਇਸ ਤਰ੍ਹਾਂ ਦੋ ਮਿੰਟ ਦਾ ਹੀ ਕੰਮ ਆ ਇੱਕ ਟਾਹਣੀ ਨੂੰ ਕੱਟਣਾ, ਦੋ ਮਿੰਟ ਵੀ ਨਹੀਂ, ਦੋ ਸੈਕਿੰਡ ਹੀ ਤੁਸੀਂ ਕਹਿ ਸਕਦੇ ਹੋ। ਬਸ ਇਸੇ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ ਟਾਹਣੀਆਂ ਆਪਾਂ ਲਗਭਗ ਕੱਟ ਲਈਆਂ, ਇੱਕ ਰੁੱਖ ਰਹਿ ਗਿਆ ਵਾ ਤੇ ਉਹ ਆਪਾਂ ਤੁਹਾਨੂੰ ਕੱਟ ਕੇ ਵੀ ਦਿਖਾ ਦਿੰਨੇ ਆ ਕਿ ਆਪਾਂ ਇਹ ਟਾਹਣੀ ਜਿਹੜੀ ਕਿਸ ਤਰ੍ਹਾਂ ਕੱਟਦੇ ਆ। ਬਿਲਕੁਲ ਆਸਾਨ ਤਰੀਕੇ ਦੇ ਨਾਲ ਕੱਟਿਆ ਜਾਂਦਾ, ਕੋਈ ਇੰਨਾ ਜ਼ਿਆਦਾ ਔਖਾ ਕੰਮ ਨਹੀਂ ਹੁੰਦਾ, ਕਿਉਂਕਿ ਅਸੀਂ ਇਹ ਕੰਮ ਕਰਦੇ ਹੀ ਰਹਿੰਦੇ ਹਾਂ ਲਗਭਗ ਹਰ ਸਾਲ। ਰੁੱਖ ਲਗਭਗ ਆਪਾਂ ਕੱਟ ਹੀ ਲਏ ਆ, ਬਸ ਆਹ ਹੀ ਇੱਕ ਰਹਿ ਗਿਆ ਸੀਗਾ ਤੇ ਇਹਦੇ ਨਾਲ ਹੀ ਬਸ ਸਮਾਪਤੀ ਹੋ ਜਾਣੀ ਆ। ਬਸ ਇਸ ਤਰ੍ਹਾਂ ਫੜੀ ਟਾਹਣੀ ਤੇ ਕੱਟ ਦਿੱਤਾ। ਕੋਈ ਬਹੁਤ ਜ਼ਿਆਦਾ ਵੱਡਾ ਔਖਾ ਕੰਮ ਨਹੀਂ ਹੁੰਦਾ, ਦੇਖਣ ਵਾਲਿਆਂ ਨੂੰ ਸ਼ਾਇਦ ਲੱਗਦਾ ਹੋਣਾ ਵੀ ਐਡੜੀਆਂ ਮੋਟੀਆਂ ਟਾਹਣੀਆਂ ਕਿੱਦਾਂ ਕੱਟੀ ਜਾਂਦੀਆਂ ਆ, ਵੀ ਸ਼ਾਇਦ ਇਹ ਆਪ ਨਹੀਂ ਕੱਟਦੇ ਤੇ ਵੀਡੀਓ ਦੇ ਵਿੱਚ ਉੱਦਾਂ ਹੀ ਦਿਖਾ ਦਿੰਦੇ ਆ। ਆਹ ਤੁਹਾਨੂੰ ਮੈਂ ਦਿਖਾਉਣੀ ਕੱਟ ਕੇ, ਦੇਖਿਓ ਤੁਸੀਂ। ਬਸ ਇੱਦਾਂ ਹੀ ਅਸੀਂ ਸਾਰੇ ਜਿਹੜੇ ਰੁੱਖ ਆ ਇੱਧਰ ਕੱਟ ਲਏ ਆ। ਇਹ ਸਬਜ਼ੀ ਲਗਾਉਣ ਤੋਂ ਜਿਹੜੀ ਪਹਿਲਾਂ ਦੀ ਮਿਹਨਤ ਆ ਉਹ ਹੁੰਦੀ ਆ, ਕਿਉਂਕਿ ਸਿਰਫ ਸਬਜ਼ੀਆਂ ਤੋੜ ਕੇ ਦਿਖਾ ਦਈਦੀਆਂ ਵਾ ਤੇ ਇੱਦਾਂ ਲੱਗਦਾ ਵੀ ਸਬਜ਼ੀ ਕਿਸੇ ਵੀ ਸਬਜ਼ੀ ਦਾ ਜਿਹੜਾ ਬੀਜ ਆ ਉਹ ਖੱਤੇ 'ਚ ਸਿੱਟ ਦਿੱਤਾ, ਪਾਣੀ ਦਿੱਤਾ ਤੇ ਬਸ ਸਬਜ਼ੀ ਹੋ ਗਈ। ਇੱਦਾਂ ਨਹੀਂ ਹੁੰਦਾ, ਉਹਦੇ ਪਿੱਛੇ ਬਹੁਤ ਸਾਰੀ ਮਿਹਨਤ ਹੁੰਦੀ ਆ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਅੱਜ। ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਆਪਾਂ ਟਾਹਣੀਆਂ ਦੇ ਨਾਲ ਖੇਤ ਭਰ ਦਿੱਤਾ। ਤੇ ਹੁਣ ਬਸ ਥੱਕ ਵੀ ਗਏ ਆ, ਲਗਭਗ ਢਾਈ ਘੰਟੇ ਸਾਨੂੰ ਲੱਗ ਗਏ। ਤੇ ਇਹਦੇ ਨਾਲ ਹੀ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਜੇ ਤੁਸੀਂ ਇੱਦਾਂ ਦੀਆਂ ਵੀਡੀਓ ਦੇਖਣੀਆਂ ਚਾਹੁੰਦੇ ਹੋ ਤਾਂ ਕਮੈਂਟ ਕਰਿਓ, ਨਹੀਂ ਤਾਂ ਫਿਰ ਆਪਾਂ ਉਹੀ ਜੋ ਰੂਟੀਨ ਦੀ ਅੱਗੇ ਵੀਡੀਓ ਬਣਾਉਂਦੇ ਆ, ਸਿਰਫ ਸਬਜ਼ੀਆਂ ਲਗਾਉਣ ਤੱਕ ਤੇ ਤੋੜਨ ਤੱਕ, ਉਹੀ ਸ਼ੇਅਰ ਕਰਾ ਕਰਿਆ ਕਰਾਂਗੇ। ਤੇ ਇਹਦੇ ਨਾਲ ਹੀ ਵੀਡੀਓ ਦੀ ਸਮਾਪਤੀ। ਤੁਸੀਂ ਮੇਰੀ ਵੀਡੀਓ ਦੇਖੀ, ਆਪਣਾ ਕੀਮਤੀ ਸਮੇਂ ਦਿੱਤਾ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।